ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਘੁਣਸ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ ਤੇ ਤਹਿਸੀਲ ਪੈ ਜਾਂਦੀ ਹੈ ਤਪਾ ਮੰਡੀ। ਤਪਾ ਮੰਡੀ ਦੇ ਬਿਲਕੁਲ ਨੇੜੇ ਹੀ ਇਹ ਪਿੰਡ ਹੈਗਾ। ਤੇ ਸਾਹਮਣੇ ਜਿਹੜਾ ਤੁਸੀਂ ਬੱਕਰਾ ਦੇਖ ਰਹੇ ਹੋ Beetal ਨਸਲ ਦਾ, ਇਹ ਬਾਈਆਂ ਨੇ ਵੇਚਣਾ ਹੈਗਾ। ਤੇ ਤੁਸੀਂ ਕੁਆਲਿਟੀ ਦੇਖ ਸਕਦੇ ਹੋ ਇਹਦੀ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆ। ਬਾਕੀ ਤੁਸੀਂ ਕਲਰ ਵੀ ਦੇਖ ਸਕਦੇ ਹੋ, ਲੰਮੇ ਕੰਨ ਆ ਤੇ ਕੱਦ ਕਾਠ ਚੰਗਾ, ਵੇਲ ਵੀ ਬਹੁਤ ਹੈਗੀ। ਤੇ ਜਿਹਨੂੰ ਪਸੰਦ ਆਉਂਦਾ ਆਪਦੀ ਤੁਸੀਂ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਸਾਰੀ ਗੱਲਬਾਤ ਕਰਕੇ ਤੇ ਤੁਸੀਂ ਬੱਕਰੇ ਨੂੰ ਖਰੀਦ ਸਕਦੇ ਹੋ। ਤੇ ਬਾਕੀ ਜਿਹੜੀ ਡਿਟੇਲ ਆ ਸਾਰੀ ਉਹ ਆਪਾਂ ਬਾਈ ਤੋਂ ਲੈ ਕੇ ਦਿੰਨੇ ਆਗੇ ਤੇ ਬਾਈ ਨਾਲ ਸਾਰੀ ਆਪਾਂ ਗੱਲਬਾਤ ਕਰਾਉਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਣਾ ਨਾਂ ਦੱਸ ਦਿਓ ਜੀ।
ਜਸਵੀਰ ਸਿੰਘ ਜੀ, ਸਨ of Saudagar Singh ji.
ਠੀਕ ਹੈ ਜੀ।
ਘੁੰਨਸ ਪਿੰਡ ਘੁੰਨਸ।
ਤੇ ਪਿੰਡ ਘੁਣਸ ਆ ਗਿਆ।
ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਮੰਡੀ।
ਤਹਿਸੀਲ ਤਪਾ ਮੰਡੀ ਜੀ।
ਠੀਕ ਆ, ਤਪਾ ਮੰਡੀ ਦੇ ਨੇੜੇ ਹੀ ਪੈ ਜਾਂਦਾ ਨਾ?
ਹਾਂਜੀ, 5 ਕਿਲੋਮੀਟਰ ਹੈ ਜੀ ਤਪਾ ਮੰਡੀ।
5 ਕਿਲੋਮੀਟਰ ਆ।
ਹਾਂਜੀ।
ਠੀਕ ਆ, ਤੇ ਉਹ ਆਪਣਾ ਰੋਡ ਨੇੜੇ ਹੀ ਰਹਿ ਜਾਂਦਾ ਨਾ?
ਹਾਂ, ਵੱਡੀ ਰੋਡ 'ਤੇ।
ਬਠਿੰਡਾ ਬਰਨਾਲਾ ਰੋਡ।
ਹਾਂ, ਬਠਿੰਡਾ ਬਰਨਾਲਾ ਰੋਡ 'ਤੇ। ਅੱਧਾ ਕੁ ਕਿਲੋਮੀਟਰ।
ਠੀਕ ਆ, ਅੱਧਾ ਕੁ ਕਿਲੋਮੀਟਰ ਹੀ ਪਾਸੇ ਨੂੰ ਆ ਜਾਣੀ ਕਿ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਜਿਹੜਾ ਬਈ ਆਪਾਂ ਬੱਕਰਾ ਵੇਚਣ ਲੱਗੇ ਆਂਗੇ, ਇਹਦੀ ਉਮਰ ਕਿੰਨੀ ਹੈਗੀ?
ਹਾਂਜੀ। ਇਹਦੀ ਉਮਰ ਹੋਊ ਜੀ ਤਕਰੀਬਨ 3 ਕੁ ਸਾਲ ਦੇ ਲਗਭਗ ਜੀ।
3 ਕੁ ਸਾਲ ਦੇ ਲਗਭਗ ਹੋਊਗੀ, ਮਾੜੀ ਮੋਟੀ ਘੱਟ ਵੱਧ ਹੋ ਸਕਦੀ ਹੈ ਨਾ।
ਹਾਂਜੀ ਹਾਂਜੀ। ਹਾਂ, ਕੋਈ ਮਹੀਨਾ ਇੱਧਰ ਹੋ ਸਕਦੀ ਹੈ। ਆਪਾਂ ਲਿਆਂਦਾ ਸੀਗਾ ਜੀ ਬੱਕਰਾ ਰਿਸ਼ਤੇਦਾਰੀ ਚੋਂ।
ਠੀਕ ਆ, ਤੇ ਆਪਣਾ ਇਹ ਛੋਟਾ ਹੁੰਦਾ ਹੀ ਪਾਲਿਆ ਵਾ?
ਹਾਂ, ਛੋਟਾ ਹੁੰਦਾ ਹੀ ਪਾਲਿਆ ਵਾ ਜੀ ਆਪਾਂ।
ਠੀਕ ਆ, ਆਪਾਂ ਜਾਣੀ ਕਿ ਬੱਚਾ ਲੈ ਕੇ ਆਏ ਸੀਗੇ।
ਹਾਂਜੀ, ਬੱਚਾ ਲੈ ਕੇ ਆਂਦਾ ਸੀ ਰਿਸ਼ਤੇਦਾਰੀ ਚੋਂ ਜੀ, ਪਾਲਿਆ ਆਪ।
ਠੀਕ ਆ, ਜਾਣੀ ਆਪਦੇ ਘਰੇ ਪਾਲਿਆ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ,
ਚੰਗੀ ਖੁਰਾਕ ਖਰੂਕ ਪਾ ਕੇ ਪਾਲਿਆ ਜੀ।
ਠੀਕ ਆ।
ਅਤੇ
ਤੇ ਇਹ ਇੱਕ ਹੀ ਹੈਗਾ?
ਇੱਕੋ ਹੀ ਹੈ ਜੀ। ਹਾਂ, ਇਹ ਵੇਚਣ ਵਾਲਾ ਇੱਕੋ ਹੀ ਆ, ਊਂ ਹੋਰ ਹੈਗਾ ਜੀ।
ਠੀਕ ਹੈ, ਇਹ ਹੁਣ ਆਪਾਂ ਵੇਚਣ ਦਾ ਇਰਾਦਾ ਬਣਾਇਆ।
ਇਹ ਵੇਚਣ ਦਾ ਇਰਾਦਾ ਕਰਿਆ ਜੀ।
ਠੀਕ ਆ, ਤੇ ਇਹਦੀ ਨਸਲ ਕਿਹੜੀ ਹੈਗੀ?
ਇਹ Beetal ਆ ਜੀ।
Beetal ਪਿਓਰ ਹੈਗਾ।
ਪਿਓਰ Beetal, ਹਾਂਜੀ।
ਠੀਕ ਹੈ, ਤੇ ਕੁਆਲਿਟੀ ਚੰਗੀ ਆ ਨਾ ਕੰਨਾਂ ਕੁੰਨਾਂ ਦੀ?
ਬਹੁਤ ਕੰਨਾਂ ਦੀ ਨਸਲ ਹੈ ਜੀ। ਹਾਂਜੀ ਹਾਂਜੀ, ਕੱਦ ਕੁੱਦ ਦਾ ਤਗੜਾ, ਕੁਆਲਿਟੀ ਚੰਗੀ ਹੈ ਜੀ।
ਤੇ ਬਾਕੀ ਕੱਦ ਦਾ ਵੀ ਬਹੁਤ ਵਧੀਆ ਹੈਗਾ, ਸਾਫ ਸੁਥਰਾ ਹੈਗਾ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਹਦੀ ਬਾਡੀ ਬਣਤਰ ਬਹੁਤ ਚੰਗੀ ਆ ਤੇ ਨੱਕ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਤੇ ਬਹੁਤ ਵਧੀਆ ਹੈਗਾ।
ਬਹੁਤ ਚੰਗੀ ਕੁਆਲਿਟੀ ਹੈ।
ਤੇ ਬਾਕੀ ਪੂਰਾ ਵਧੀਆ ਹੈਗਾ। ਤੇ ਜਿਹਨੂੰ ਪਸੰਦ ਆਉਂਦਾ, ਬਾਕੀ ਆਪਾਂ ਰੇਟ ਪੁੱਛਦੇ ਹਾਂ ਬਾਈ ਤੋਂ ਵੀ ਕੀ ਡਿਮਾਂਡ ਹੈਗੀ। ਤੇ ਬਾਈ ਉਹਦਾ ਰੇਟ ਕਿੰਨਾ ਰੱਖਿਆ ਹੈਗਾ?
ਇਹਦਾ ਰੇਟ ਰੱਖਿਆ ਜੀ 1 ਲੱਖ ਰੁਪਈਆ।
1 ਲੱਖ ਰੁਪਈਆ।
ਹਾਂਜੀ, ਬਾਕੀ ਮੌਕੇ 'ਤੇ ਮਾਨਤਾਨ ਕਰ ਦਿਆਂਗੇ ਜਿਹੋ ਜਿਹਾ ਕੋਈ ਹੋਊਗਾ।
ਠੀਕ ਆ, ਡਿਮਾਂਡ ਆ ਜਾਣੀ 1 ਲੱਖ ਰੁਪਈਆ। ਬਾਕੀ ਮੌਕੇ 'ਤੇ ਜੇ ਕੋਈ ਗੱਲਬਾਤ ਕਰਦਾ ਜਾਂ ਜਿਹਨੂੰ ਪਸੰਦ ਆਉਂਦਾ ਤਾਂ ਮੌਕੇ 'ਤੇ ਘੱਟ ਵੱਧ ਜੂਗਾ, ਹਨਾ?
ਹਾਂਜੀ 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 ਹਾਂਜੀ।
ਠੀਕ ਆ, ਤੇ ਲਓ ਵੀ ਦੋਸਤੋ, ਡਿਮਾਂਡ 1 ਲੱਖ ਰੁਪਈਆ ਤੇ ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਤੇ ਜਿਹਨੂੰ ਵੀ ਇਹ ਪਸੰਦ ਆਉਂਦਾ ਗਾ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਤੇ ਤੁਸੀਂ ਬੱਕਰੇ ਨੂੰ ਖਰੀਦ ਸਕਦੇ ਹੋ। ਡਿਟੇਲ ਤਕਰੀਬਨ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਤੀ ਹੈਗੀ ਤੇ ਤਸੱਲੀ ਕਰਕੇ ਤੁਸੀਂ ਬੱਕਰੇ ਨੂੰ ਖਰੀਦ ਸਕਦੇ ਹੋ।
ਨੰਬਰ
ਕਿੰਨਾ ਨੰਬਰ ਆ ਜੀ?
791 ਜੀ।
791।
ਹਾਂਜੀ, 69512 ਜੀ।
69500 12, 791 ਤੇ 69512।
12 ਜੀ। ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ ਜਿਹੜਾ ਨੰਬਰ ਬੋਲਿਆ ਗਾ, ਤੇ ਬਾਕੀ ਨੰਬਰ ਆ ਜਿਹੜਾ ਉਹ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ, ਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਤੇ ਬਾਈ ਨਾਲ ਸਾਰੀ ਬੱਕਰੇ ਸੰਬੰਧੀ ਹੋਰ ਵੀ ਕੋਈ ਗੱਲਬਾਤ ਕਰਨੀ ਆ, ਕਈ ਵਾਰੀ ਕੋਈ ਜਾਣਕਾਰੀ ਰਹਿ ਜਾਂਦੀ ਆ, ਤਾਂ ਤੁਸੀਂ ਬਾਈ ਨਾਲ ਸਾਰੀ ਗੱਲਬਾਤ ਇਸ ਨੰਬਰ ਦੇ ਉੱਤੇ ਕਰ ਸਕਦੇ ਹੋ। ਤੇ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।